ਇਹ ਨਹੀਂ ਇੱਕ ਬੰਦੇ ਦੀ ਲੜਾਈ ਆ, ਇਹ ਸਾਰੇ ਏਰੀਏ ਦੀ ਲੜਾਈ ਆ। ਔਰ ਸਾਨੂੰ
ਇਹ ਕੀ ਮੈਨੂੰ ਜਿਹੜਾ ਧਮਕੀਆਂ ਆਈਆਂ ਤੁਹਾਨੂੰ?
ਦੇਖੋ ਜੀ, ਮੇਰਾ ਨਾਮ ਜਸਵਿੰਦਰ ਸਿੰਘ ਢਿੱਲੋਂ, ਮੈਂ ਅਟਾਰੀ ਦੇ ਵਿੱਚ ਇੱਕ ਕੋਕਾ ਕੋਲਾ ਦਾ ਵਪਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾ ਰਿਹਾ। ਮੈਨੂੰ ਇੱਕ ਹਫ਼ਤੇ ਤੋਂ ਜਿਹੜੀਆਂ ਲਗਾਤਾਰ ਕਾਲਾਂ ਆ ਰਹੀਆਂ ਬਾਹਰ ਦੇ ਨੰਬਰ ਤੋਂ। ਪਹਿਲਾਂ ਤਾਂ ਮੇਰੇ ਤੋਂ ਫਿਰੌਤੀ ਮੰਗੀ ਜਾਂਦੀ ਸੀ 50 ਲੱਖ ਰੁਪਈਆ, ਜੋ ਕਿ ਮੈਂ ਦੇਣ ਤੋਂ ਮਨਾ ਕਰ ਦਿੱਤਾ। ਉਸ ਤੋਂ ਬਾਅਦ ਮੈਨੂੰ ਧਮਕੀਆਂ ਲਾਈ ਜਾਂਦੀਆਂ, ਮੇਰੇ ਫਾਦਰ ਸਾਹਿਬ ਨੂੰ ਧਮਕੀਆਂ ਲਾਈ ਜਾਂਦਾ, ਮੇਰੇ ਬੇਟੇ, ਮੇਰੀ ਵਾਈਫ ਦੀਆਂ ਫੋਟੋ ਤੇ ਕ੍ਰਾਸ ਮਾਰ ਕੇ ਭੇਜੇ ਜਾਂਦੇ ਸੀਗੇ, ਭੇਜੇ ਜਾ ਰਹੇ। ਔਰ ਕੱਲ ਫਿਰ ਮੈਂ 4-5 ਦਿਨ ਤੋਂ ਸੁੱਤਾ ਨਹੀਂ ਆ। ਇਹ ਪੁਲਿਸ ਪ੍ਰਸ਼ਾਸਨ ਦਾ ਮੈਂ ਧੰਨਵਾਦ ਇਸ ਕਰਕੇ ਕਰਦਾ ਕਿ ਪੁਲਿਸ ਪ੍ਰਸ਼ਾਸਨ ਨੇ ਮੇਰੇ ਸਿਕਿਉਰਿਟੀ ਲਾਈ ਹੋਈ ਆ, ਪਰ ਮੈਂ ਮਾਨਸਿਕ ਤੌਰ ਤੇ ਅੰਦਰ ਰਹਿ ਰਹਿ ਕੇ, ਮੇਰਾ ਬੱਚਾ ਸਕੂਲ ਨਹੀਂ ਜਾ ਰਿਹਾ, ਅੰਦਰ ਰਹਿ ਰਹਿ ਕੇ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਾ। ਤੇ ਕੱਲ ਫਿਰ ਧਮਕੀ ਉਹਨਾਂ ਨੇ ਲਾਈ ਵੀ ਭਾਈ ਲਵਾ ਲਿਆ ਈ ਜ਼ੋਰ, ਲਾ ਲਿਆ ਤੇਰੀ ਸਰਕਾਰ ਨੇ ਜ਼ੋਰ, ਕੀ ਕਰ।
ਕਿੰਨੀ ਵਾਰੀ ਧਮਕੀਆਂ ਲਾ ਚੁੱਕੇ ਆ? ਪਹਿਲੇ ਵੀ ਕਦੀ ਧਮਕੀਆਂ ਆਈਆਂ ਇਹਦੇ?
ਪਹਿਲਾਂ ਮੈਨੂੰ ਬਾਹਰ ਦੇ ਨੰਬਰਾਂ ਤੋਂ ਕਾਲ ਆਉਂਦੀ ਹੈ, ਪਰ ਮੈਨੂੰ ਪਤਾ ਹੁੰਦਾ ਵੀ ਇਹ ਗੈਂਗਸਟਰ ਹੀ ਲੋਕ ਕਰਦੇ ਆ, ਮੈਂ ਚੁੱਕਦਾ ਨਹੀਂ ਹੁੰਦਾ। ਲੇਕਿਨ ਇਹਨੇ ਮੇਰੇ ਫਾਦਰ ਸਾਹਿਬ ਨੂੰ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਚੈਟ ਕਰਨੀ ਸ਼ੁਰੂ ਕਰ ਦਿੱਤੀ। ਇਸ ਕਰਕੇ ਹਾਰ ਕੇ ਮੈਂ ਇਹਦੀ ਕਾਲ ਚੁੱਕੀ, ਚੁੱਕ ਕੇ ਔਨ ਰਿਕਾਰਡ ਸਾਰਾ ਜਿਹੜਾ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਕੰਪਲੇਨ ਵੀ ਕੀਤੀ ਹੈ ਔਰ ਐਸਐਸਪੀ ਸਾਹਿਬ ਦੀ ਨੌਲੇਜ ਦੇ ਵਿੱਚ, ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਸਾਰਾ ਜਿਹੜਾ ਜੋ ਵੀ ਮਸਲਾ ਹੈ, ਇਹ ਉਹਨਾਂ ਦੇ ਧਿਆਨ ਦੇ ਵਿੱਚ ਮੈਂ ਲਿਆਂਦਾ।
ਧਮਕੀਆਂ ਦਾ ਕਾਰਨ ਕੀ ਦੱਸਿਆ ਜਾ ਰਿਹਾ?
ਧਮਕੀਆਂ ਦਾ ਕਾਰਨ ਸਿਰਫ 50 ਲੱਖ ਰੁਪਇਆ ਫਿਰੌਤੀ ਮੰਗਦੇ ਸੀ, ਜੋ ਮੈਂ ਨਹੀਂ ਦਿੱਤੀ। ਉਸ ਤੋਂ ਬਾਅਦ ਕਹਿੰਦੇ ਨੇ ਤੇਰਾ ਪੁੱਤ ਮਾਰਨਾ ਹੈ, ਉਸ ਤੋਂ ਬਾਅਦ ਤੈਨੂੰ ਮਾਰਨਾ ਹੈ। ਐਸੇ ਕਰਕੇ ਇਸੇ ਡਰ ਤੋਂ ਮੈਂ ਆਪਣਾ ਜਿਹੜਾ ਬੱਚਾ ਸਕੂਲੋਂ ਹਟਾ ਕੇ, 7 ਸਾਲ ਦਾ ਬੱਚਾ ਜੋ ਕਿ 11 ਸਾਲ ਪਹਿਲਾਂ, ਮੇਰੇ ਵਿਆਹ ਤੋਂ 11 ਸਾਲਾਂ ਬਾਅਦ ਮਹਾਰਾਜ ਨੇ ਮੈਨੂੰ ਦਿੱਤਾ ਤੇ ਮੇਰੇ ਘਰ ਬੈਠਾ।
ਜਿਹੜੀ ਤੁਹਾਨੂੰ ਲਾਸਟ ਧਮਕੀ ਉਹ ਕਦੋਂ ਆਈ ਹੈ?
ਕੱਲ ਰਾਤ।
ਕੱਲ ਰਾਤ।
ਹਾਂ, ਉਸ ਤੋਂ ਬਾਅਦ ਮੇਰੇ ਅੰਦਰ ਜਿਹੜਾ ਸੀ ਨਾ ਉਹ ਬਵੰਡਰ ਭਰਿਆ ਹੋਇਆ ਸੀ, ਮੈਂ ਦੁਖੀ ਹੋ ਗਿਆ। ਫਿਰ ਮੈਂ ਬਾਹਰ ਹੋ ਕੇ ਲਾਈਵ ਹੋਇਆ। ਲਾਈਵ ਜਿਹੜੀ ਵੀਡੀਓ ਮੈਂ ਖੜ ਕੇ ਪਾਈ ਆ, ਸਾਰਾ ਪਿੰਡ ਮੇਰੇ ਨਾਲ ਆ ਚੁੱਕਾ ਸੀ। ਮੈਂ ਉਹਨੂੰ ਇਹ ਵੀ ਗੱਲ ਕਹੀ ਗੈਂਗਸਟਰ ਨੂੰ ਵੀ ਮੈਂ ਬਾਹਰ ਨਿਕਲ ਆਇਆ, ਕਿਉਂਕਿ ਬੜੇ ਦਿਨਾਂ ਤੋਂ ਮੈਂ ਘਰ ਤੋਂ ਬਾਹਰ ਨਹੀਂ ਨਿਕਲ ਰਿਹਾ, ਕਿ ਕੈਦੀਆਂ ਵਾਂਗੂ ਰਹਿ ਰਿਹਾ ਸੀ। ਮੈਂ ਬਾਹਰ ਨਿਕਲਿਆ, ਨਿਕਲ ਕੇ ਉਸ ਨੂੰ ਲਾਈਵ ਕੀਤੀ, ਪਰ ਕੋਈ ਨਹੀਂ ਆਇਆ। ਪਰ ਮੈਨੂੰ ਇਹ ਪੱਕਾ ਪਤਾ ਹੈ ਕਿ ਮੇਰੀ ਜਾਨ ਨੂੰ, ਮੇਰੇ ਪਰਿਵਾਰ ਨੂੰ ਪੂਰਾ ਪੂਰਾ ਖਤਰਾ।
ਗੈਂਗਸਟਰ ਦਾ ਨਾਮ ਦੱਸਿਆ ਜਾ ਰਿਹਾ ਕੋਈ?
ਜੋ ਗੈਂਗਸਟਰ ਦਾ ਨਾਂ ਦੱਸਦੇ ਉਹ ਐਕਚੁਅਲ 'ਚ ਹੈ ਨਹੀਂ। ਇਹ ਤੁਹਾਨੂੰ ਵੀ ਪਤਾ, ਜਿਹੜੀ ਉਹਨੇ ਫੋਟੋ ਪਾਈ ਉਹ ਨਹੀਂ ਹੈ, ਜੋ ਕਹਿੰਦੇ ਉਹ ਨਿਕਲਦਾ ਨਹੀਂ। ਮੇਰੇ ਨਾਲ ਪਹਿਲਾਂ ਵੀ 2020 ਦੇ ਵਿੱਚ
ਉਹਨੂੰ ਇੰਨੀ ਜਿਹੜਾ ਵੀ ਕੋਈ ਗੈਂਗਸਟਰ ਹੈ, ਕੋਈ ਵੀ ਗੈਂਗਸਟਰ ਹੈ, ਉਹਨੂੰ ਉਮੀਦ ਹੈ ਕਿ ਤੁਹਾਡੇ ਕੋਲ 5 ਲੱਖ ਹੋਏਗਾ, 50 ਲੱਖ ਸੌਰੀ ਹੋਏਗਾ।
ਦੇਖੋ ਜੀ, ਇਹ ਕਾਰੋਬਾਰ ਕਰਦਾ ਨਜ਼ਰ ਤੇ ਆਉਂਦਾ ਹੀ ਹੈ, ਠੀਕ ਹੈ ਜੀ, ਪਰ ਇਹ ਨਹੀਂ ਨਜ਼ਰ ਆਉਂਦਾ ਕਿ ਮੇਰੀ 2.5 ਕਰੋੜ ਦੀ ICICI ਦੇ ਵਿੱਚ ਲਿਮਟ ਆ, 60 ਲੱਖ ਰੁਪਈਆ ਮੈਂ HDFC ਤੋਂ ਲਿੱਤਾ ਜਾਂ ਹੋਰ ਕਰਜ਼ੇ ਚੁੱਕੇ, ਇਹ ਇਹਨਾਂ ਨੂੰ ਨਹੀਂ ਪਤਾ।
ਤੁਸੀਂ ਆਮ ਆਦਮੀ ਦੇ ਵਿੱਚ ਵਰਕਰ ਹੋ ਜਾਂ ਕੀ ਹੋ?
ਮੈਂ ਜੀ ਅਟਾਰੀ ਦਾ ਆਮ ਆਦਮੀ ਪਾਰਟੀ ਦਾ ਵਪਾਰ ਮੰਡਲ ਦਾ ਵਪਾਰੀਆਂ ਦਾ ਪ੍ਰਧਾਨ ਹਾਂ। ਮੇਰੇ ਫਾਦਰ ਸਾਹਿਬ ਵੀ ਬਲਾਕ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਔਰ ਅਸੀਂ ਸ਼ੁਰੂ ਤੋਂ, ਸਾਡਾ ਰਾਜਨੀਤੀ ਨਾਲ ਕੋਈ ਪਹਿਲਾਂ ਪਿਛੋਕੜ ਨਹੀਂ, ਸ਼ੁਰੂ ਤੋਂ ਸਾਨੂੰ ਹੈ ਸੀ ਕਿ ਆਮ ਆਦਮੀ ਪਾਰਟੀ ਬਦਲਾਅ ਲਿਆਉਣਾ, ਭਗਵੰਤ ਮਾਨ ਲਿਆਉਣਾ। ਅਸੀਂ ਪੂਰਾ ਜ਼ੋਰ ਲਾਇਆ ਔਰ ਸਾਡੀ ਸਰਕਾਰ ਵੀ ਆਈ ਆ। ਪਰ ਅਸੀਂ ਆਪਣੇ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਸਰ, ਜੇ ਗ੍ਰਹਿ ਮੰਤਰਾਲਾ ਨਹੀਂ ਸੰਭਾਲਿਆ ਜਾਂਦਾ, ਕੁੰਵਰ ਵਿਜੇ ਪ੍ਰਤਾਪ ਨੂੰ ਸੌਂਪ ਦਿਓ, ਸ਼ਾਇਦ ਕੁਛ ਮਸਲਾ ਹੱਲ ਹੋ ਜੇ, ਸ਼ਾਇਦ ਕੁਝ ਨਾ ਕੁਝ ਉਹ ਵਧੀਆ ਕਰ ਦੇਣ। ਪਰ ਮੇਰੇ ਹਿਸਾਬ ਨਾਲ ਅਸੀਂ ਕਦੀ ਮੁਰਦਾਬਾਦ ਦੇ ਨਾਰੇ ਨਹੀਂ ਲਾਏ, ਅਸੀਂ ਜਿੰਦਾਬਾਦ ਹੀ ਕਹਿੰਦੇ ਹਾਂ। ਪਰ ਕਾਰਨ ਜਿਹੜਾ ਜੇ ਸੱਚਾਈ ਹੈ ਜੇ ਕਿ ਅਸੀਂ ਅੰਦਰੋਂ ਅੰਦਰ ਵਪਾਰੀ, ਮੈਂ ਬੋਲਿਆ, ਮੈਂ ਡਰਦਾ ਨਹੀਂ, ਇਸ ਕਰਕੇ ਬੋਲਿਆ। ਪਰ ਹਾਲਾਤ ਇਦਾਂ ਦੇ ਕਿ ਬੜੇ ਲੋਕੀ ਫਿਰੌਤੀਆਂ ਦੇਣ ਦਾ ਜੇ, ਤਰਨਤਾਰਨ ਜ਼ਿਲ੍ਹੇ ਦਾ ਬੁਰਾ ਹਾਲਾਤ ਹੋ ਚੁੱਕਾ ਜੀ।
ਔਰ ਇਸ ਤੋਂ ਇਲਾਵਾ, ਤੁਹਾਡੇ ਤੋਂ ਇਲਾਵਾ ਵੀ ਕਿਸੇ ਨੂੰ ਧਮਕੀਆਂ ਆਈਆਂ?
ਦੇਖੋ ਜੀ, ਇਹਦੇ ਬਾਰੇ ਮੈਂ ਕਹਿਣਾ ਨਹੀਂ ਚਾਹੁੰਦਾ। ਅਟਾਰੀ ਦੇ ਵਿੱਚ ਇੱਕ ਅੱਧੇ ਹੋਰ ਵੀਰ ਨੇ, ਉਹ ਅੱਗੇ ਆਪਣਾ ਦੱਸ ਚੁੱਕੇ, ਉਹਨਾਂ ਨੂੰ ਵੀ ਆਈਆਂ ਸੀ।
ਕੀ ਉਹਨਾਂ ਨੇ ਕੰਪਲੇਂਟ ਦਰਜ ਕਰਵਾਈ ਕੋਈ?
ਕਰਵਾਈ ਹੋਈ ਹੈ ਜੀ।
ਕਰਵਾਈ ਹੋਈ ਹੈ।
ਹਾਂਜੀ।
ਔਰ ਜੇ ਗੱਲ ਕਰੀਏ ਤੇ ਹੋਰ ਵੀ ਇਸ ਇਲਾਕੇ ਦੇ ਵਿੱਚ ਜਿਹੜੇ ਹਾਲਾਤ ਹੈ, ਉਹ ਹਾਲਾਤ ਕਿੱਦਾਂ ਦੇ ਆ? ਧਮਕੀਆਂ ਤੋਂ ਇਲਾਵਾ ਹਾਲਾਤ ਕੀ ਹੈ?
ਦੇਖੋ, ਨਸ਼ਾ ਤੇ ਨਸ਼ਾ ਘਰ ਘਰ ਪਹੁੰਚ ਚੁੱਕਾ ਹੈ, ਹਰ ਘਰ ਦੇ ਵਿੱਚ।
ਪਾਰਟੀ ਦੇ ਨਾਲ।
ਜੇ ਅੱਜ ਨਸ਼ਾ ਪਾਕਿਸਤਾਨੋਂ ਆ ਰਿਹਾ ਤੇ ਨਾਲ 2 ਨੰਬਰ ਦੇ ਬਾਹਰ ਦੇ ਹਥਿਆਰ ਆ ਰਹੇ। ਕਿਤੇ ਅੱਜ ਅਟਾਰੀ 'ਚ ਤਫਤੀਸ਼ ਕਰਕੇ ਵੇਖ ਲਿੱਤੀ ਜਾਵੇ ਨਾ, ਮੈਂ ਕਹਿੰਦਾ 150 ਤੋਂ 200 ਸ਼ਾਇਦ ਹਥਿਆਰ ਅਟਾਰੀ ਦੇ ਵਿੱਚ ਹੀ ਹੋਣ।
ਜੇ ਆਪਾਂ ਗੱਲ ਕਰੀਏ ਕਿ ਅਟਾਰੀ ਹਲਕੇ ਤੋਂ ਕੁਝ ਹੀ ਦੂਰੀ ਤੇ ਵਾਹਗਾ ਬਾਰਡਰ ਦੀ ਸਰਹੱਦ ਆ, ਵਾਹਗਾ ਬਾਰਡਰ ਦੀ ਸਰਹੱਦ ਤੇ ਬੀਐਸਐਫ ਦੀ ਟਾਈਟ ਸਿਕਿਉਰਿਟੀ ਹੈ। ਟਾਈਟ ਸਿਕਿਉਰਿਟੀ ਦੇ ਬਾਵਜੂਦ ਵੀ ਨਸ਼ਾ ਕਿਵੇਂ ਆ ਸਕਦਾ ਹੈ? ਕੁਝ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਡਰੋਨ ਰਾਹੀਂ ਆ ਰਿਹਾ, ਡੇਲੀ ਡਰੋਨ ਡਿੱਗ ਰਿਹਾ ਔਰ ਸਾਡੀ ਪੰਜਾਬ ਪੁਲਿਸ ਫੜ ਵੀ ਰਹੀ, ਨਸ਼ਾ ਫੜਿਆ ਵੀ ਜਾ ਰਿਹਾ। ਲੇਕਿਨ ਜੇ 10 ਆ ਰਹੇ ਆ, ਦੋ ਫੜੇ ਜਾਣਗੇ ਤੇ 8 ਤੇ ਕਿਸੇ ਦੇ ਕਿਸੇ ਦੇ ਘਰ ਆ ਹੀ ਰਹੇ ਨਾ। ਨਸ਼ਾ ਤੇ ਸਾਹਮਣੇ ਨਜ਼ਰ ਆ ਰਿਹਾ ਤੇ ਲੋਕ ਨਸ਼ੇ ਤੇ ਲੱਗ ਰਹੇ ਆ ਔਰ ਇਹੀ ਨਸ਼ਾ ਵੇਚਣ ਵਾਲੇ ਕੱਲ ਨੂੰ ਗੈਂਗਸਟਰ ਬਣਦੇ ਨੇ। ਜੇਲ੍ਹਾਂ 'ਚ ਵੀ ਹੈ, ਜੇਲ੍ਹਾਂ 'ਚ ਵੀ ਨਸ਼ਾ ਚੱਲਣ ਦਿਆ, ਸਭ ਕੁਝ ਚੱਲਣ ਦਿਆ, ਕੋਈ ਵੀ ਰੁਕਿਆ
ਔਰ ਜਿਨ੍ਹਾਂ ਕੋਲ ਪਹਿਲੇ ਫਿਰੌਤੀਆਂ ਮੰਗੀਆਂ ਗਈਆਂ, ਉਹਨਾਂ ਨੇ ਫਿਰੌਤੀਆਂ ਦਿੱਤੀਆਂ ਜਾਂ ਇਸੇ ਤਰ੍ਹਾਂ ਹੀ ਸਾਰ ਦਿੱਤਾ?
ਨਹੀਂ। ਜੇ ਨਾ ਦਿੱਤੀਆਂ ਹੁੰਦੀਆਂ ਤੇ ਸ਼ਾਇਦ ਇਹ ਮੁੱਦਾ ਪਹਿਲਾਂ ਵੀ ਉੱਠ ਚੁੱਕਾ। ਦਿੱਤੀਆਂ ਤੇ ਤਾਂ ਉਹ ਸ਼ਾਂਤ ਬੈਠੇ ਨੇ।
ਕੀ ਜਿਹੜੀਆਂ ਧਮਕੀਆਂ ਆ ਰਹੀਆਂ, ਉਹ ਕਿਹੜੇ ਨੰਬਰਾਂ ਤੋਂ ਆ ਰਹੀਆਂ? ਨੰਬਰ ਪੰਜਾਬ ਦੇ ਦੱਸੇ ਜਾ ਰਹੇ ਜਾਂ ਆਊਟ ਆਫ ਸਟੇਟ ਦੱਸੇ ਜਾ ਰਹੇ?
ਨਹੀਂ, ਉਹ ਬਾਹਰ ਦੇ ਨੰਬਰ ਹੈ, ਉਹ ਬਾਹਰ।
ਕੋਈ ਕਿਸ ਆਈਡੀਆ, ਕੋਈ ਕਿਸ ਸਟੇਟ ਦੇ ਨੰਬਰ ਹੈ?
ਉਹ ਕਿਸੇ ਕੰਟਰੀ ਦਾ ਨੰਬਰ ਹੈ, ਜੋ ਪੁਲਿਸ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਾ, ਜੋ ਵੀਡੀਓ ਸਾਰਾ ਕੁਝ ਉਹ ਪਾ ਚੁੱਕਾ।
ਸੋ ਇਹ ਸੀ ਸਾਡੇ ਨਾਲ।
ਸੋ ਮੈਂ ਇਹੀ ਕਹਿਣਾ ਚਾਹੁੰਦਾ, ਅੱਜ ਮੈਂ ਜੋ ਕਹਿ ਚੁੱਕਾ, ਮੇਰਾ ਪਰਿਵਾਰ, ਮੈਂ ਕੱਲ ਤੋਂ ਆਪਣਾ ਬੱਚਾ ਵੀ ਸਕੂਲ ਭੇਜਾਂਗਾ ਔਰ ਮੈਂ ਸ਼ਰੇਆਮ ਕੰਮ ਕਰਨਾ, ਜਦੋਂ ਠੋਕਣਾ ਠੋਕ ਦੇਣਾ ਬਾਈ, ਮੇਰੇ ਤੋਂ 24 ਘੰਟੇ ਹਥਿਆਰ ਪਾ ਕੇ ਨਹੀਂ ਤੁਰਿਆ ਜਾਂਦਾ।
ਤੁਹਾਨੂੰ ਕੋਈ ਪੁਲਿਸ ਵੱਲੋਂ ਸਿਕਿਉਰਿਟੀ ਵੀ ਦਿੱਤੀ ਗਈ ਹੈ?
ਹਾਂਜੀ, ਦਿੱਤੀ ਹੋਈ ਹੈ ਜੀ।
ਕਿੰਨੇ ਕਿੰਨੇ ਗਾਰਡਸ ਦਿੱਤੇ ਗਏ, ਕਿੰਨੇ ਇੱਕ ਮੁਲਾਜ਼ਮ ਦਿੱਤਾ ਹੈ।
ਇੱਕ ਮੁਲਾਜ਼ਮ ਲੱਗਾ ਹੋਇਆ ਹੈ, ਹਾਂਜੀ, ਲੱਗਾ ਹੋਇਆ
ਸੋ ਇਹ ਸੀ ਸਾਡੇ ਨਾਲ ਜਸ। ਤੁਸੀਂ ਦੇਖ ਰਹੇ ਹੋ ਐਲਬੀਐਸ ਨਿਊਜ਼, ਬਣੇ ਰਹੋ। ਮੈਂ ਜਸਬੀਰ ਸਿੰਘ, ਧੰਨਵਾਦ।
ਹੈ। ਚਲ ਰੋ ਪਏ।
ਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਈਆ ਦਿਓ ਤੇ ਆਪਾਂ ਇਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ।
ਜਿਸ ਨੇ ਹਮੇਸ਼ਾ ਹੀ ਜਸ ਖੱਟਿਆ ਸੀ, ਲੋਕਾਂ ਨੂੰ ਸਿੱਧੇ ਰਸਤੇ ਪਾਉਣ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜੀਆਂ ਸੀ ਅਰਪਿਤ ਕੀਤੀਆਂ ਸੀ, ਲੋਕਾਂ ਨੂੰ ਇੱਕ ਦਿਸ਼ਾ ਦਿਖਾਈ ਸੀ ਕਿ ਕਿਸ ਤਰ੍ਹਾਂ ਮਨੁੱਖ।
ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤੀ ਵਧਾ ਦਿੱਤੀ ਗਈ ਆ।
ਭਾਈ ਥੋੜਾ
ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ ਲਿਆ।
ਸਰ, ਕੀ ਨਾਂ ਦੱਸਦਾ ਆਪਣਾ ਗੈਂਗਸਟਰ ਜਿਹੜਾ?
ਇਹ ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਤਰ੍ਹਾਂ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ 'ਚ?
ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਆਇਆ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ ਕੁਛ
ਇੱਥੇ ਹੁਣੇ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ। ਮੈਂ 4 ਮਹੀਨੇ ਤੋਂ ਇੱਕ ਬੰਦਾ ਤੁਸੀਂ ਕਹਿ ਰਿਹਾ ਕਿ ਮੈਂ ਦਿੱਤੀ।
ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ।
ਹੈਲੋ, ਆਲ ਖਾਲਸਾ ਵੱਲੋਂ ਸਤਿ ਸ੍ਰੀ ਅਕਾਲ
ਇਹਦੇ ਸੰਬੰਧੀ ਦਰਖਾਸਤ ਆਈ।
ਤੇ ਮਹਾਰਾਜ, ਜੋ ਵੀ ਇਹ ਨਸ਼ਿਆਂ ਦਾ
ਕਾਨੂੰਨੀ ਦਾ ਆਪਾਂ ਪ੍ਰੋਪਰ ਕਾਰਵਾਈ
ਹੁਣ ਅੱਗੇ ਸਰ ਆਪਣਾ ਇਹਨਾਂ ਦਾ ਕੀ ਹੈਗੀ ਆ ਰਣਨੀਤੀ ਕਾਰਵਾਈ?
ਵਪਾਰ ਚੱਲ ਰਿਹਾ ਹੈ ਜਾਂ ਗੁੰਡਾਗਰਦੀ ਚੱਲ ਰਹੀ ਆ, ਇਹਨੂੰ ਉਹ ਬਾਈਟ ਕੋਈ ਗੱਲ ਨਹੀਂ, ਬਾਈਟ ਬਾਅਦ ਚ ਕਰ ਲਾਂਗੇ।
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਗਿਆ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ।
ਹੁਣ ਜਿਹੜੀ ਆਹ ਬਾਈਟ ਆ, ਅਗਲੇ ਦੀ ਜ਼ਿੰਦਗੀ ਦੀ ਬਾਈਟ ਆ, ਕੋਈ ਛੋਟੀ ਛੋਟੀ ਬਾਈਟ, ਮੋਟੀ ਬਾਈਟ ਨਹੀਂ ਆ।
ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ, ਜਿਹੜੇ ਬੰਦੇ ਨਾਲ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਕਰਕੇ।
ਇੱਥੇ ਬਹੁਤ ਗੰਦ ਵਧਿਆ ਹੋਇਆ ਨਸ਼ਿਆਂ ਦਾ।
ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ?
ਇਹ ਸਾਰੇ ਏਰੀਏ ਨੂੰ ਰਲ ਕੇ ਇਸ ਚੀਜ਼ ਨੂੰ ਨੱਥ ਪਾਉਣੀ ਚਾਹੀਦੀ ਹੈ ਤਾਂ ਕਿ ਆਉਣ
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਨੇ ਬੰਦੇ ਦੇ? ਦੋ ਵਾਰੀ। ਦੋ ਵਾਰੀ ਆ ਚੁੱਕੇ।
ਬਾਹਰੀ ਨੰਬਰ ਹੈ ਕਿ ਅਸਲ?
ਵਾਲੇ ਸਮੇਂ ਬੱਚਿਆਂ ਦਾ ਭਵਿੱਖ ਚੰਗਾ ਹੋ ਸਕੇ।
ਠੀਕ ਹੈ।